ਚਾਰ ਅਵਸਥਾਵਾਂ ਚਾਰ ਪੜਾਓ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਵਰਣਨ ਕੀਤੇ ਨੇ ਇੱਕ ਦੀ ਵਿਚਾਰ ਆਪਾਂ ਰਾਤ ਤੱਕ ਸਰਵਨ ਕੀਤੀ ਪਹਿਲੀ ਲਾਮ ਵਿੱਚ ਸਾਹਿਬ ਐਸਾ ਦੱਸਦੇ ਨੇ ਕਰਮ ਸਹਿਜ ਹੋ ਜਾਂਦਾ ਸਹਿਜ ਹੋ ਆਨੰਦ ਹੋ ਆਵੜ ਭਾਗੀ ਮਨ ਹਰ ਹਰ ਮੀਠਾ ਲਾਇਆ ਕਰਮ ਕਰਨਾ ਸੁਭਾਅ ਬਣ ਗਿਆ ਕਰਮ ਸਹਿਜ ਹੋ ਗਿਆ ਸਵੈਮ ਤੋਂ ਪੈਦਾ ਹੁੰਦਾ ਇਕ ਤੇ ਐਸਾ ਹੈ ਉਦਮ ਕੀਤਾ ਜਾ ਰਿਹਾ ਹੈ ਬੱਧਾ ਜੱਟ ਉਸ ਕਰਮ ਦੇ ਪ੍ਰਤੀ ਅੰਦਰੋਂ ਚਾਅ ਨਹੀਂ ਪੈਦਾ ਹੁੰਦਾ ਲੇਕਿਨ ਕਰ ਰਿਹਾ ਹੈ ਐਸੇ ਕਰਮ ਦੇ ਅੰਦਰ ਸੰਸਕਾਰ ਨਹੀਂ ਬਣਦੇ ਐਸਾ ਕਰਮ ਅੰਦਰ ਲਿਖਿਆ ਵੀ ਨਹੀਂ ਜਾਂਦਾ ਇਹਨੂੰ ਮੈਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਪਜੀ ਸਾਹਿਬ ਦੀਆਂ ਪੰਕਤੀਆਂ ਰਾਹੀਂ ਸਪਸ਼ਟ ਕਰਾਂ ਪੁੰਨੇ ਪਾਪੀ ਆਖਣ ਨਾ ਹੈ ਇਹ ਪੁੰਨੇ ਹੈ ਇਹ ਪਾਪੀ ਹੈ ਇਹ ਕਹਿਣ ਮਾਤਰ ਗੱਲ ਨਹੀਂ ਹੈ ਕਰ ਕਰ ਕਰਨਾ ਲਿਖ ਲੈ ਜਾਓ ਦੋਧ ਭਾਇਆ ਕਰ ਕਰ ਸਰੀਰ ਕਰ ਰਿਹਾ ਨਾਲੇ ਮਨ ਵੀ ਕਰ ਰਿਹਾ ਇਹ ਅੰਦਰ ਲਿਖਿਆ ਜਾਂਦਾ ਹੈ ਸਰੀਰ ਕਰ ਰਿਹਾ ਹੈ ਮਨ ਵਿੱਚ ਪੂਰਾ ਸ਼ਾਮਲ ਨਹੀਂ ਹੈ ਅੰਦਰ ਨਹੀਂ ਲਿਖਿਆ ਜਾਂਦਾ ਕਰ ਕਰ ਕਰਨਾ ਲਿਖ ਲੈ ਜਾਓ ਮੈਂ ਪਾਠ ਕਰ ਰਿਹਾ ਹਾਂ ਪਰ ਇਸ ਵਿੱਚ ਮੇਰਾ ਪੂਰਾ ਮਨ ਨਹੀਂ ਹੈ ਅੰਦਰ ਨਹੀਂ ਲਿਖਿਆ ਜਾਏਗਾ ਪਰ ਮੈਂ ਕੋਈ ਗਲਤ ਕੰਮ ਕਰ ਰਿਹਾ ਹਾਂ ਉਹਦੇ ਵਿੱਚ ਮੇਰਾ ਪੂਰਾ ਮਨ ਹੈ ਇਹ ਲਿਖਿਆ ਜਾਏਗਾ ਇਹ ਅੰਦਰ ਲਿਖਿਆ ਜਾਏ ਕਰ ਕਰ ਕਰਨਾ ਲਿਖ ਲੈ ਜਾਓ ਕਿੱਥੇ ਲਿਖਿਆ ਜਾਂਦਾ ਹੈ ਮਨੁੱਖ ਦੇ ਮਨ ਵਿੱਚ ਲਿਖਿਆ ਜਾਂਦਾ ਹੈ ਦੂਸਰਾ ਨੁਕਤਾ ਵੀ ਬਿਆਨ ਕਰਾਂ ਸਰੀਰ ਤੇ ਨਹੀਂ ਕਰ ਰਿਹਾ ਪਰ ਮਨ ਪੂਰਾ ਕਰ ਰਿਹਾ ਹੈ ਲਿਖਿਆ ਜਾਏਗਾ ਸਰੀਰ ਕਰ ਰਿਹਾ ਹੈ ਇਹਦੇ ਵਿੱਚ ਮਨ ਪੂਰਾ ਸ਼ਾਮਲ ਨਹੀਂ ਹੈ ਨਹੀਂ ਲਿਖਿਆ ਜਾਏਗਾ ਤੁਸੀਂ ਸਤ ਸੰਗਿਓ ਜ਼ਿੰਦਗੀ ਸਾਰੀ ਐਵੇਂ ਨਾ ਬਤੀਤ ਹੋ ਜਾਏ ਅੱਜ ਪਾਠ ਕੀਤਾ ਤੇ ਦੇਖਣਾ ਲਿਖਿਆ ਗਿਆ ਕਿ ਨਹੀਂ ਕ ਐਵੇਂ ਹੀ ਕਰ ਚੜੇ ਮਹਾਰਾਜ ਕਹਿੰਦੇ ਨੇ ਭਾਵੇਂ ਕਿਤਨੇ ਹੈ ਵੱਡੀਆਂ ਵੱਡੀਆਂ ਕੋਈ ਪੁਸਤਕਾਂ ਪੜ ਲਵੇ ਗ੍ਰੰਥ ਪੜ ਲਵੇ ਪਰ ਜਿੰਨੇ ਚਿਰ ਤੱਕ ਆਪਣੇ ਸੰਸਕਾਰਾਂ ਨੂੰ ਪੜਨ ਦੀ ਜਾਂਚ ਨਹੀਂ ਆਈ ਇਹ ਅਨਪੜ੍ਹ ਹੈ ਮੂਰਖ ਦਾ ਮੂਰਖ ਕਾਇਆ ਕਾਗਦ ਮਨ ਪਰਵਾੜਾ ਸਿਰ ਕੇ ਲੇਖ ਨਾ ਪੜੇ ਇਆਣਾ ਬੜੇ ਬੜੇ ਗ੍ਰੰਥ ਪੜ ਲੈਂਦਾ ਬੜੀਆਂ ਬੜੀਆਂ ਕਿਤਾਬਾਂ ਪੜ ਲੈਂਦਾ ਸਿਰ ਦੇ ਲੇਖ ਤੇ ਪੜਨ ਦੀ ਜਾਂਚ ਨਹੀਂ ਆਉਂਦੀ ਜਿਸ ਕਰਮ ਨੂੰ ਪੂਰੇ ਮਨ ਨਾਲ ਕੀਤਾ ਹੈ ਉਹ ਅੰਦਰ ਲਿਖਿਆ ਜਾਂਦਾ ਹੈ। ਔਰ ਜਿਹੜਾ ਲਿਖਿਆ ਜਾਂਦਾ ਉਹ ਸੁਭਾਅ ਬਣ ਜਾਂਦਾ ਹੈ, ਗਿਆਨ ਬਣ ਜਾਂਦਾ ਹੈ। ਜਿਹੜਾ ਲਿਖਿਆ ਜਾਂਦਾ ਵਿਚਾਰਾਂ 'ਚ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਜੋ ਨਹੀਂ ਲਿਖਿਆ ਗਿਆ ਵਿਚਾਰਾਂ 'ਚ ਨਹੀਂ ਚੱਲਦਾ। ਜੋ ਨਹੀਂ ਲਿਖਿਆ ਗਿਆ ਗਿਆਨ ਨਹੀਂ ਬਣਦਾ। ਜੋ ਨਹੀਂ ਲਿਖਿਆ ਗਿਆ ਸੁਭਾਅ ਨਹੀਂ ਬਣਦਾ। ਕੁਰਾਨ ਪੜ ਰਿਹਾ ਹੈ ਉਹਦੇ ਚ ਮਨ ਨਹੀਂ ਹੈ। ਤੋ ਇਹਦੇ ਵਿਵਹਾਰ ਦੇ ਚ ਇਹਦੇ ਸੁਭਾਅ ਦੇ ਚ ਇਹਦੇ ਗਿਆਨ ਦੇ ਚ ਇਹਦੇ ਸੰਸਕਾਰਾਂ ਦੇ ਚ ਕੁਰਾਨ ਨਹੀਂ ਹੋਵੇਗਾ। ਨਹੀਂ ਹੋਵੇਗਾ। ਬਾਣੀ ਪੜ ਰਿਹਾ ਹੈ ਇਹਦੇ ਚ ਇਹਦਾ ਪੂਰਾ ਮਨ ਨਹੀਂ ਹੈ। ਤੋ ਇਹਦੇ ਵਿਵਹਾਰ ਦੇ ਚ ਬਾਣੀ ਦੀ ਝਲਕ ਨਹੀਂ ਮਿਲੇਗੀ। ਇਹਦੇ ਸੁਭਾਅ ਦੇ ਚ ਬਾਣੀ ਦੀ ਝਲਕ ਨਹੀਂ ਮਿਲੇਗੀ। ਇਹ ਬਾਣੀ ਦਾ ਪਾਠ ਇਹਦਾ ਸੁਭਾਵ ਨਹੀਂ ਹੋਵੇਗਾ ਇਹ ਬਾਣੀ ਦਾ ਪਾਠ ਇਸਦਾ ਗਿਆਨ ਨਹੀਂ ਹੋਵੇਗਾ ਇਹਨੂੰ ਬੜੇ ਧਿਆਨ ਨਾਲ ਸਰਵਨ ਕਰਨਾ ਔਰ ਕਿੰਤੂ ਪਰੰਤੂ ਕਰਨ ਦੀ ਵੀ ਲੋੜ ਨਹੀਂ ਮੈ ਰਾਤ ਅਰਜ਼ ਕੀਤੀ ਸੀ ਧਾਰਮਿਕ ਮਨੁੱਖ ਦੀ ਇਹ ਪਹਿਚਾਣ ਹੈ ਕਿ ਉਹਨੂੰ ਦੁਸ਼ ਦੇ ਉੱਤੇ ਦਇਆਮ ਦੇਏ ਸੱਜਣ ਦੇ ਉੱਤੇ ਸ਼ਰਧਾ ਹੁੰਦੀ ਹੈ। ਉਹਨੂੰ ਦੁਰਾਚਾਰੀ ਤੇ ਤੇ ਦਇਆ ਆ ਜਾਂਦੀ ਹੈ। ਉਹਨੂੰ ਸਦਾਚਾਰੀ ਤੇ ਸ਼ਰਧਾ ਆ ਜਾਂਦੀ ਹੈ। ਉਹਨੂੰ ਸਤਸੰਗੀ ਤੇ ਸ਼ਰਧਾ ਆ ਜਾਂਦੀ ਹੈ, ਕੁਸੰਗੀ ਤੇ ਦਇਆ ਆ ਜਾਂਦੀ ਹੈ। ਐਨਾ ਕੀਮਤੀ ਜੀਵਨ ਕੁਸੰਗਤ ਵਿੱਚ ਬਤੀਤ ਪਿਆ ਕਰਦਾ। ਜਿਸ ਦਿਨ ਚੰਗੇ ਮਨੁੱਖ ਤੇ ਸ਼ਰਧਾ ਪੈਦਾ ਹੋਵੇ ਮਾੜੇ ਮਨੁੱਖ ਤੇ ਦਇਆ ਆਵੇ ਤੂੰ ਸਮਝ ਲੈਣਾ ਕਛ ਜੋਗ ਪ੍ਰਾਪਤ ਗਨਿਆ ਕੁਛ ਨਾ ਕੁਛ ਧਰਮ ਦੀ ਪ੍ਰਾਪਤੀ ਹੋ ਰਹੀ ਹੈ ਕੁਛ ਨਾ ਕੁਝ ਖੇੜ ਵੰਡ ਰਹੀ ਹੈ ਜੋ ਧਰਮ ਦੀ ਦੁਨੀਆ ਦੇ ਚ ਅੱਗੇ ਉਸ ਤੇ ਸ਼ਰਧਾ ਨਹੀਂ ਹੈ ਔਰ ਜੋ ਪਿੱਛੇ ਉਸਤੇ ਦਇਆ ਨਹੀਂ ਅਜੇ ਧਰਮ ਦੀ ਖੇਡ ਨਹੀਂ ਬਣੀ ਇਹ ਪਹਿਚਾਨ ਹੈ ਸਿਆਣੇ ਦਿੱਤੇ ਸ਼ਰਧਾ ਨਹੀਂ ਆ ਰਹੀ ਮੂਰਖ ਦਿੱਤੇ ਦਇਆ ਨਹੀਂ ਆ ਰਹੀ ਸਤ ਸੰਗੀ ਦਿੱਤੇ ਸ਼ਰਧਾ ਨਹੀਂ ਆ ਰਹੀ ਕੁਸੰਗੀ ਦਿੱਤੇ ਦਇਆ ਨਹੀਂ ਆ ਰਹੀ ਸਦਾਚਾਰੀ ਦੇ ਉੱਤੇ ਸ਼ਰਧਾ ਨਹੀਂ ਪੈਦਾ ਹੋ ਰਹੀ ਦੁਰਾਚਾਰੀ ਦੇ ਉੱਤੇ ਦਇਆ ਨਹੀਂ ਆ ਰਹੀ ਅਜੇ ਕੋਈ ਧਰਮ ਦੀ ਖੇੜ ਨਹੀਂ ਅਜੇ ਇਸ ਦਾ ਕਰਮ ਸਹਿਜ ਨਹੀਂ ਬਣਿਆ ਅਜੇ ਇਹਦੇ ਕਰਮ ਸੁਭਾਅ ਨਹੀਂ ਬਣੇ ਅਜੇ ਇਹਦੇ ਕਰਮ ਕੀਤੇ ਹੋਏ ਗਿਆਨ ਨਹੀਂ ਬਣੇ ਭਾਵੇਂ ਕਰਮ ਕਰ ਰਿਹਾ ਹੈ ਗੁਰਦੁਆਰੇ ਆਣਾ ਕਰਮ ਹੈ ਕਥਾ ਕੀਰਤਨ ਸੁਣਨਾ ਕਰਮ ਹੈ ਬਾਣੀ ਪੜਨੇ ਕਰ ਮੈਂ ਪਰ ਇਸ ਵਿੱਚ ਮਨ ਪੂਰਾ ਨਹੀਂ ਤੋਂ ਲਿਖਿਆ ਨਹੀਂ ਜਾਏਗਾ ਅੰਦਰ ਸੰਸਕਾਰ ਨਹੀਂ ਬਣਨਗੇ ਮੈਂ ਪੰਕਤੀਆਂ ਫਿਰ ਦੁਹਰਾਵਾਂ ਪੁੰਨੇ ਪਪੀ ਆਖਣ ਨਾ ਹੈ ਕਰ ਕਰ ਕਰਣਾ ਲਿਖ ਲੈ ਜਾ ਤਨ ਕਰ ਰਿਹਾ ਹੈ ਕਰ ਨਾਲ ਮਨ ਵੀ ਕਰ ਰਿਹਾ ਹੈ ਕਰ ਕਰ ਤਨ ਤੇ ਮਨ ਦਾ ਜੋ ਕਰਣਾ ਹੈ ਉਹ ਅੰਦਰ ਲਿਖਿਆ ਜਾਂਦਾ ਹੈ। ਉਹ ਸੁਭਾਅ ਬਣਦਾ ਹੈ। ਉਹ ਗਿਆਨ ਬਣਦਾ ਹੈ। ਉਹ ਮਨ ਦਾ ਹਿੱਸਾ ਬਣਦਾ ਹੈ। ਤਨ ਕਰ ਰਿਹਾ ਹੈ। ਮਨ ਵਿੱਚ ਪੂਰਾ ਸ਼ਾਮਲ ਨਹੀਂ ਹੈ। ਅਧੂਰਾ ਹੈ। ਨਹੀਂ ਲਿਖਿਆ ਜਾਏਗਾ। ਨਹੀਂ ਲਿਖਿਆ ਜਾਏਗਾ। ਤਨ ਤੇ ਨਹੀਂ ਕਰ ਰਿਹਾ ਪਰ ਮਨ ਕਰ ਰਿਹਾ ਹੈ। ਲਿਖਿਆ ਜਾਏਗਾ। ਲਿਖਿਆ ਜਾਏਗਾ।